ਤੇ ਉਧਰ ਅਜੋਧਿਆ ਦੇ ਵਿੱਚ ਹੋ ਰੇ ਪ੍ਰਾਣ ਪ੍ਰਤੀ ਛਠਾ ਸਮਾਗਮ ਨੂੰ ਲੈ ਕੇ ਜਿੱਥੇ ਰਾਮ ਭਗਤਾਂ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਉਸੇ ਦੇ ਚਲਦਿਆਂ ਅਜਨਾਲਾ ਦੇ ਵਿੱਚ ਵੀ ਹਿੰਦੂ ਭਾਈਚਾਰੇ ਵੱਲੋਂ ਇੱਕ ਵੱਡੀ LED ਲਗਾ ਕੇ ਲੋਕਾਂ ਨੂੰ ਅਜੋਧਿਆ ਦਾ ਲਾਈਵ ਪ੍ਰਸਾਰਣ ਦਿਖਾਇਆ ਗਿਆ ਜਿਸ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਹੁੰਚ ਕੇ ਸਭ ਤੋਂ ਪਹਿਲਾਂ ਪੂਜਾ ਕੀਤੀ ਗਈ ਅਤੇ ਉਸ ਤੋਂ ਬਾਅਦ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਜੋਧਿਆ ਦਾ ਲਾਈਵ ਪ੍ਰਸਾਰਣ ਜਿਹੜਾ ਦੇਖਿਆ ਗਿਆ ਅਤੇ ਇਸ ਮੌਕੇ ਲਗਾਏ ਲੰਗਰ ਦੀ ਸ਼ੁਰੂਆਤ ਵੀ ਕੈਬਨਿਟ ਮੰਤਰੀ ਵੱਲੋਂ ਕਰਵਾਈ ਗਈ ਹੈ ਉੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਰਾਮ ਮੰਦਰ ਬਣਨ ਦੀ ਖੁਸ਼ੀ ਦੇ ਵਿੱਚ ਅੱਜ ਪ੍ਰਾਣ ਪ੍ਰਤੀ ਸ਼ਟਾ ਸਮਾਗਮ ਹੋ ਰਿਹਾ ਹੈ ਜਿਸ ਨੂੰ ਲੈ ਕੇ ਹਰ ਰਾਮ ਭਗਤ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਭਾਰਤੀ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਅਤੇ ਉਹ ਇਸ ਦਿਹਾੜੇ ਮੌਕੇ ਸਾਰੇ ਭਾਰਤੀਆਂ ਨੂੰ ਵਧਾਈ ਦਿੰਦੇ ਨੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ ਤੇ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਤੇ ਹਰੇਕ ਧਰਮ ਸਭ ਨੂੰ ਮਿਲ ਕੇ ਮਨਾਉਣੇ ਚਾਹੀਦੇ ਨੇ ਅੱਜ ਹਰ ਭਾਰਤੀ ਵਾਸਤੇ ਬੜਾ ਸੁਆਗਤ ਹੈ ਜੀ ਭਗਵਾਨ ਰਾਮ ਜੀ ਦਾ ਮੰਦਿਰ ਦਾ ਅਜੁੱਧਿਆ ਦੇ ਵਿੱਚ ਐਸਲੇ ਅਧਕਰਤ ਨੂੰ ਹੋ ਰਿਹਾ ਔਰ ਪੂਰੀ ਦੁਨੀਆ ਚਿੱਥੇ ਵੀ ਦੁਨੀਆ ਦੇ ਹਿੱਸੇ ਵਿੱਚ ਕੋਈ ਭਾਰਤੀ ਰਹਿੰਦਾ ਰਾਮ ਭਗਤ ਰਹਿੰਦਾ ਰਾਮ ਨੂੰ ਮੰਨ ਮੰਨਣ ਵਾਲੇ ਰਹਿੰਦੇ ਆ ਸਭ ਦਾ ਧਿਆਨ ਐਸਲੇ ਜੁੱਧਿਆ ਦੇ ਉੱਤੇ ਲੱਗਾ ਔਰ ਮੈਂ ਇਸ ਮੌਕੇ ਦੇ ਉੱਤੇ ਸਭ ਨੂੰ ਵਧਾਈਆਂ ਵੀ ਦਿੰਦਾ ਔਰ ਬਿਆਸ ਕਰਦਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਇਸ ਦੇ ਇਸ ਵਿੱਚ ਜਿਹੜੀ ਤਕੀਅ انسان ਦੀ ਜਿਹੜੀ ਤਕੀਅ ਮਨੁੱਖ ਦੀ ਜਿਹੜੀ ਤਕੀਅ ਉਹ ਅੱਗੇ ਨਾਲ ਹੋ ਜ਼ਿਆਦਾ ਹੋਊਗੀ ਉਹਦੀ ਕਿਰਪਾ ਦੇ ਨਾਲ ਅਸੀਂ ਸਾਰੇ ਲੋਕ ਜਾਤਾਂ ਪਾਤਾਂ ਦੇ ਸੰਕਟ ਛੋ ਨਿਕਲਾਂਗੇ ਹਰ ਹਰ ਬੰਦੇ ਲਈ ਐਸ ਵੇਲੇ ਜਿਹੜੀ ਲੋੜ ਹੈ ਮੁਲਕ ਨੂੰ ਹਰ ਬੰਦੇ ਦੇ ਵਿਕਾਸ ਲਈ ਹਰ ਬੰਦੇ ਲਈ ਕਾਦੀ ਹਰ ਬੰਦੇ ਦੇ ਸਤ ਵਾਸਤੇ ਹਰ ਬੰਦੇ ਦੇ ਪੀਣ ਲਈ ਪਾਣੀ ਲਈ ਹਰ ਬੰਦੇ ਦੇ ਰੋਜ਼ਗਾਰ ਵਾਸਤੇ ਜਿਹੜੀ ਲੋੜ ਹੈ ਉਹ ਮੇਰਾ ਖਿਆਲ ਹੈ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਸਾਧ ਭਾਰਤੀ ਨੂੰ ਉਹ ਮਿਲੂਗਾ ਉਹਦੀ ਕਿਰਪਾ ਹੋਊਗੀ ਸੋ ਮੈਂ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਭਗਵਾਨ ਰਾਮ ਜੀ ਪੰਜਾਬ ਦੇ ਉੱਤੇ ਵੀ ਕਿਰਪਾ ਕਰਨਗੇ ਪੰਜਾਬ ਦੀ ਤਰੱਕੀ ਜਿਹੜੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਹੈ ਜਿਹੜੀ ਰਾਤ ਨੂੰ ਜਾਦੀ ਹੈ ਇਹ ਜਿਹੜੀ ਤਰੱਕੀ ਹੈ ਜਿਹੜਾ ਵਿਕਾਸ ਏ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਰਾਤ ਦੇ ਚੁਗੜਾ ਦੁਗਣਾ ਚੁਗੜਾ ਹੋ ਕੇ ਜਿਹੜਾ ਉਹ ਵਾਅਦਾ ਦੇਊਗਾ ਔਰ ਪੰਜਾਬੀਆਂ ਨੇ ਜੋ ਕੁਛ ਬਲਜੇ ਸਾਹਸ ਦੇ ਨਾਲ ਵਿਕਾਸ ਦੇ ਆਸ ਦੇ ਨਾਲ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਬੜਾਈ ਹੈ ਉਹ ਵਿਕਾਸ ਜਿਹੜਾ ਹੋ ਦੋਨਾ ਤੀੜਾ ਹੋਊਗਾ ਭਗਵਾਨ ਰਾਮ ਜੀ ਦੀ ਇੱਕ ਅਗਵਾਈ ਦੇ ਵਿੱਚ ਉਹ